ਬਹੁਤ-ਬਹੁਤ ਸਵਾਗਤ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਬੇਅਦਬੀ ਦੇ ਮਾਮਲਿਆਂ ਨੂੰ ਲੈ ਕੇ ਮਾਫੀ ਮੰਗੇ ਜਾਣ ਤੋਂ ਬਾਅਦ ਇਸ ਮੁੱਦੇ ਤੇ ਵਿਰੋਧੀ ਸਿਆਸੀ ਪਾਰਟੀਆਂ ਵੱਲੋਂ ਲਗਾਤਾਰ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਕਈ ਆਗੂਆਂ ਦੇ ਇਸ ਮੁੱਦੇ ਨੂੰ ਲੈ ਕੇ ਬਿਆਨ ਵੀ ਆਏ ਨੇ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਵੱਲੋਂ ਵੀ ਇਸ ਮੁੱਦੇ ਨੂੰ ਲੈ ਕੇ ਆਪਣਾ ਬਿਆਨ ਜਾਰੀ ਕੀਤਾ ਗਿਆ ਰਾਜਾ ਵੜਿੰਗ ਨੇ ਕਿਹਾ ਹੈ ਕਿ ਸੁਖਬੀਰ ਬਾਦਲ ਵੱਲੋਂ ਮਾਫੀ ਮੰਗਣਾ ਸਵਾਗਤ ਹੈ ਉਹਨਾਂ ਦਾ ਸਵਾਗਤ ਕੀਤਾ ਹੈ ਮਾਫੀ ਦਾ ਤੇ ਨਾਲ ਦੀ ਨਾਲ ਰਾਜਾ ਵੜਿੰਗ ਨੇ ਕਿਹਾ ਹੈ ਕਿ ਇਹ ਮਾਫੀ ਪਹਿਲਾਂ ਹੀ ਮੰਗ ਲਈ ਜਾਣੀ ਚਾਹੀਦੀ ਸੀ ਇਸ ਪੂਰੇ ਮਾਮਲੇ ਨੂੰ ਲੈ ਕੇ ਰਾਜਾ ਵੜਿੰਗ ਨੇ ਸ਼੍ਰੋਮਣੀ ਅਕਾਲੀ ਦਲ ਤੇ ਸਿਆਸੀ ਤੰਜ ਵੀ ਕੱਸਿਆ ਤੇ ਵੱਡੇ ਸਵਾਲ ਵੀ ਖੜੇ ਕੀਤੇ ਨੇ ਲੋਕੋ ਗੱਲ ਇਹ ਮੈਂ ਉਹਨਾਂ ਦੀ ਮਾਫੀ ਦਾ ਸਵਾਗਤ ਕਰਦਾ ਹਾਂ ਲੇਕਿਨ ਕਈ ਵਾਰੀ ਹੁੰਦਾ ਨਾ ਕਿ ਬੱਚਾ ਹਮੇਸ਼ਾ ਹਰ ਕਦਮ ਤੇ ਹਰ ਚੀਜ਼ ਤੇ ਲੇਟ ਹੋ ਜਾਂਦਾ ਹੈ। ਕਈ ਸਾਲਾਂ ਬਾਅਦ ਜਦੋਂ ਅਕਾਲੀ ਦਲ ਕਾਂਗਰਸ ਤੇ ਆਮ ਲੋਕ ਤੇ ਜਥੇਬੰਦੀਆਂ ਤੇ ਸੰਤ ਮਹਾਤਮਾ ਜਿਹੜਾ ਸੰਤ ਸਮਾਸੀ ਉਹ ਕਹਿੰਦਾ ਸੀ ਵੀ ਇਹ ਗੁਨਾਹ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਨੇ ਕੀਤਾ ਹੈ। ਔਰ ਬਹੁਤ ਸਾਰੇ ਲੋਕ ਅਕਾਲੀ ਦਲ ਛੱਡ ਵੀ ਗਏ ਸੀ। ਹੋਰ ਕਿਸੇ ਨੇ ਰਾਏ ਦਿੱਤੀ ਵੀ ਪਹਿਲਾਂ ਤੂੰ ਆਪਦੇ ਉਸ ਗੁਨਾਹ ਦੀ ਕਮ ਸੇ ਕਮ ਮਾਫੀ ਮੰਗ ਫੇਰ ਅਸੀਂ ਸੋਚ ਸਕਦੇ ਹਾਂ ਕਿ ਤੇਰੇ ਨਾਲ ਖੜੇ ਹੋਣ ਦਾ ਜਾਂ ਨਹੀਂ ਹੋਣ ਦਾ ਜਿਹੜੀਆਂ ਗੱਲਾਂ ਵਾਰ-ਵਾਰ ਇਹ ਗੱਲ ਕਹਿੰਦੇ ਰਹੇ ਸੁਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀ ਕਿ ਬਗਰਾੜੀ ਦੇ ਝੂਠੇ ਦੋਸ਼ ਸਾਡੇ ਤੇ ਲਾਏ ਜਾ ਰਹੇ ਨੇ ਅਸੀਂ ਕੁਝ ਨਹੀਂ ਕੀਤਾ ਵਾਰ-ਵਾਰ ਉਹ ਕਹਿੰਦੇ ਕਿ ਸਾਹਮਣੇ ਆ ਜਾਏਗਾ ਸਭ ਕੁਝ ਕਈ ਵਾਰੀ ਹਰਸਿਮਰਤ ਜੀ ਨੇ ਕਿਹਾ ਕਿ ਯਾਰ ਇਹਨਾਂ ਨੇ ਕਿਹਾ ਕਿ ਚਲੋ ਆਪਦਾ ਆਪ ਦਾ ਜੰਤਰ ਮੰਤਰ ਤੰਤਰ ਲਾ ਕੇ ਕਈ ਵਾਰੀ ਉਹਨਾਂ ਨੂੰ ਕੋਟਾ ਚੋਂ ਵੀ ਰੀਲੀਫ ਮਿਲ ਗਿਆ ਔਰ ਤੁਸੀਂ ਦੇਖਿਆ ਉਹਨਾਂ ਨੇ ਚੀਖ ਚੀਖ ਕੇ ਲੋਕ ਇਹ ਕਹਿ ਰਹੇ ਸੀ ਸਾਨੂੰ ਬਗਰਾੜੀ ਦਾ ਇਨਸਾਫ ਹੋਣਾ ਚਾਹੀਦਾ ਇਹ ਕਹਿ ਰਹੇ ਸੀ ਇਹ ਗਲਤ ਹੈ ਅਸੀਂ ਕੁਝ ਕੀਤਾ ਹੀ ਨਹੀਂ ਹੈ ਇਹ ਸਾਡੇ ਨਾਲ ਰਾਜਨੀਤਿਕ ਪਾਰਟੀਆਂ ਧੱਕਾ ਕਰ ਰਹੀਆਂ ਨੇ ਇਹ ਕਾਂਗਰਸ ਧੱਕਾ ਕਰ ਰਹੀ ਹੈ ਵਾਰ-ਵਾਰ ਸਾਡੇ ਨਾਲ ਆਮ ਆਦਮੀ ਪਾਰਟੀ ਜਾਂ ਦੂਜੀਆਂ ਪਾਰਟੀਆਂ ਧੱਕਾ ਕਰ ਰਹੀਆਂ ਕਮ ਸੇ ਕਮ ਕਈ ਸਾਲਾਂ ਬਾਅਦ ਦੋ ਗੁਣਾ ਕਰ ਲੈਣਾ ਸੁਖਬੀਤ ਸਿੰਘ ਬਾਦਲ ਹੋਣਾ ਨਹੀਂ ਪਹਿਲਾ ਗੁਨਾ ਤਾਂ ਤੁਸੀਂ ਬਹੁਤ ਵੱਡਾ ਅਪਰਾਧ ਕੀਤਾ। ਕੋਈ ਮਾਫੀ ਮੈਂ ਤਾਂ ਦੇ ਨਹੀਂ ਸਕਦਾ। ਨਾ ਕੋਈ ਵਿਅਕਤੀ ਵਿਸ਼ੇਸ਼ ਦੇ ਸਕਦਾ ਜੋ ਗੁਰੂ ਦੀ ਬੇਅਦਬੀ ਹੈ ਜਿਹੜਾ ਗੁਰੂ ਸਰਬੋੱਚ ਹੈ ਜੀਰੇ ਕਰਕੇ ਅਸੀਂ ਇਸ ਦੁਨੀਆ ਤੇ ਤੁਰੇ ਫਿਰਦੇ ਹਾਂ। ਪਹਿਲਾ ਤਾਂ ਉਹ ਗੁਨਾਹ ਕੀਤਾ ਕੋਹਰ ਗੁਨਾਹ। ਗੁਨਾਹਾਂ ਦੀ ਮਾਫੀ ਹੁੰਦੀ ਹੈ ਕਿਸੇ ਕੋਈ ਗੁਨਾਹਾਂ ਦੀ। ਕੋਹਰ ਗੁਨਾਹ ਕਰ ਲਿਆ ਤੁਸੀਂ ਕਿਸ ਤਰ੍ਹਾਂ 200 ਤੋਂ ਵੱਧ ਵੱਧ ਬੇਅਦਬੀ ਹੋਈ ਤੇ ਫਿਰ ਗੁਰੂ ਦੇ ਸਿੱਖਾਂ ਨਾਲ ਜੋ ਹੋਈ ਕਤਲੇਆ ਮੂ ਇਹ ਸਾਰੀ ਦੁਨੀਆ ਜਾਣਦੀ ਹੈ ਦੂਜਾ ਅਪਰਾਧ ਇਹ ਕੀਤਾ ਤੁਸੀਂ ਕਈ ਸਾਲਾਂ ਤੋਂ ਬਾਅਦ ਲੋਕਾਂ ਨੂੰ ਇਹ ਕਿਹਾ ਵੀ ਹਾਂ ਮੇਰੇ ਤੋਂ ਗੁਨਾਹ ਹੋਇਆ ਹੈ ਕਈ ਸਾਲਾਂ ਬਾਅਦ ਕਬੂਲਿਆ ਚੰਗਾ ਹੁੰਦਾ ਕਿ ਗੁਨਾਹ ਕਰਕੇ ਵੇਲੇ ਨਾਲ ਹੀ ਕਬੂਲ ਲੈ ਜਾਂਦੇ ਇਸੇ ਮੈਂ ਕਹਿਣਾ ਹੈ ਕਿ ਸਹੀ ਸਮੇਂ ਤੇ ਸਹੀ ਵਕਤ ਤੇ ਕਿਸ ਸਮੇਂ ਕੀ ਬੋਲਣਾ ਹੈ ਕਿਸ ਜਗ੍ਹਾ ਤੇ ਕੀ ਬੋਲਣਾ ਇਹਰਾ ਅੰਦਾਜ਼ਾ ਇਹਨਾਂ ਲੋਕਾਂ ਨੂੰ ਹੋਣਾ ਚਾਹੀਦਾ ਹੈ ਇਮੀ ਇਹਨਾਂ ਨੇ ਉਹ ਜਦੋਂ ਕਾਲੇ ਕਾਨੂੰਨ ਹੋਏ ਸੀ ਖੇਤੀ ਕਾਲੇ ਕਾਨੂੰਨ ਆਏ ਹਰ ਸਿਮਰਤ ਕੋਰਜੀ ਨੇ ਕੈਬਨਿਟਸ ਸਾਈਨ ਕਰਤੇ ਕਾਰਨ ਤੋਂ ਬਾਅਦ ਇਹ ਲੋਕਾਂ ਨੂੰ ਇੱਥੇ تسਲੀ ਕਰਾਉਣ ਲੱਗ ਪਏ ਵੀ ਇਹ ਕਾਨੂੰਨਾਂ ਨਾਲ ਤੁਹਾਡਾ ਕੋਈ ਨੁਕਸਾਨ ਨਹੀਂ ਹੋਏਗਾ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਵੀ ਆਉਣਾ ਪਿਆ ਬਾਹਰ ਕਿ ਇਹ ਕਾਨੂੰਨ ਤੁਹਾਡੇ ਲਈ ਅੱਛੇ ਐ ਇਹਨਾਂ ਨਾਲ ਕੋਈ ਖਰਾਬੀ ਨਹੀਂ ਹੋਣ ਲੱਗੀ ਅਸੀਂ ਤੁਹਾਡੇ ਜ਼ਿੰਮੇਦਾਰ ਐ ਕਾਨੂੰਨਾਂ ਦੇ ਉਹ ਪੋਸਟਰ ਲਾ ਦਿੱਤੇਗੇ ਪਿੰਡਾਂ ਦੇ ਵਿੱਚ ਵੀ ਆ ਇਹਦੇ ਫਾਇਦੇ ਹੋਣਗੇ ਫਿਰ ਜਦੋਂ ਲੋਕਾਂ ਦਾ ਰੋਹ ਵੇਖਿਆ ਲੋਕਾਂ ਦਾ ਰੋਹ ਵੇਖਿਆ ਲੋਕ ਗੇਟ ਤੇ ਬੈਠ ਕੇ ਆਗੇ ਤੇ ਹਰ ਸਿਮਰਤ ਕੋਰ ਜੀ ਨੇ ਅਸਤੀਫਾ ਦੇਣਾ ਪਿਆ ਫਿਰ ਉਹਨਾਂ ਕਾਨੂੰਨਾਂ ਦੇ ਖਿਲਾਫ ਹੋ ਗਏ ਜਨਤਾ ਸਮਝ ਗਈ ਕਿ ਕਹਾਣੀ ਕੀ ਹੈ ਕਿਸੇ ਨੇ ਇਹਨਾਂ ਨੂੰ ਰਾਏ ਦਿੱਤੀ ਕਿ ਅਸਤੀਫਾ ਦੇ ਦੇਓਗੇ ਤਾਂ ਸ਼ਾਇਦ ਲੋਕ ਤੁਹਾਨੂੰ ਇਸ ਗੱਲ ਦੀ ਮਾਫੀ ਦੇ ਦੇਣ ਪਰ ਲੋਕਾਂ ਨੇ ਮਾਫੀ ਦਿੱਤੀ ਨਹੀਂ ਕਿਉਂਕਿ ਉਹ ਬਹੁਤ ਵੱਡਾ ਅਪਰਾਧ ਸੀਗਾ ਉਹ ਪੰਜਾਬ ਦੇ ਉਹਨਾਂ ਲੋਕਾਂ ਨਾਲ ਧੋਖਾ ਸੀ ਜਿਨ੍ਹਾਂ ਨੇ ਤੁਹਾਨੂੰ ਸਾਰੀ ਉਮਰ ਗੱਦੀ ਤੇ ਬਿਠਾਇਆ ਤੇ ਹੁਣ ਵੀ ਮਾਫੀ ਜਿਹੜਾ ਉਂਝੇ ਵੇਲੇ ਨਾਲ ਉੱਥੇ ਅਸੀਂ ਦਿੰਦੇ ਤਾਂ ਚੰਗੀ ਗੱਲ ਸੀ ਹੁਣ ਇੱਕ ਅਵੇਲੇ ਦੀਆਂ ਜਿਹੜੀਆਂ ਨਾ ਉਹ ਟੱਕਰਾ ਹੁੰਦੀਆਂ ਜਨਾਬ ਪਰ ਚਲੋ ਕਮ ਸੇ ਕਮ ਹੁਣ ਸੁਖਬੀਰ ਸਿੰਘ ਬਾਦਲ ਇਹ ਨਹੀਂ ਕਹਿਣਗੇ ਕਿ ਮੇਰੇ ਨਾਲ ਕੋਈ ਸਿਆਸੀ ਬੰਦਾ ਜਾਂ ਕੋਈ ਰਾਜਨੀਤਿਕ ਪਾਰਟੀਆਂ ਸਾਡੇ ਤੇ ਗਲਤ ਇਲਜ਼ਾਮ ਲਾ ਰਹੀਆਂ ਤੇ ਉਹਨਾਂ ਨੇ ਆਪਦਾ ਗੁਨਾਹ ਕਈ ਸਾਲਾਂ ਬਾਅਦ ਕਬੂਲ ਲਿਆ ਮੈਂ ਤੁਹਾਨੂੰ ਦੱਸਦਾ ਕਿ ਮਾਫੀ ਹੁੰਦੀ ਹੈ ਕਿਸੇ ਨੇ ਕਿਸੇ ਨੂੰ ਕੁਝ ਕਹਿਤਾ ਕੋਈ ਗਲਤ ਕੰਮ ਕਰ ਲਿਆ ਕੋਈ ਕਰਪਸ਼ਨ ਕਰ ਲਈ ਕਿਸੇ ਨੇ ਹੋਰ ਕਰ ਲਿਆ ਇਹ ਬਹੁਤ ਵੱਡੀ ਗੱਲ ਹੈ ਇਹ ਤਾਂ ਇਹਦੇ ਤੇ ਮੈਂ ਕਿਵੇਂ ਕਹਿ ਸਕਤੇ ਕਿ ਮਾਫੀ ਜੋ ਇਹ ਅਪਰਾਧ ਹੈ ਇਹ ਇਹ ਤਾਂ ਉਸ ਗੁਰੂ ਨਾਲੀ ਮਤਲਬ ਕਿ ਤੋਖ ਹੈ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਹੋਇਆ ਕਿਵੇਂ ਹੋਇਆ ਉਹਨਾਂ ਨੇ ਆਪ ਕਿਹਾ ਵੀ ਬਾਦਲ ਸਾਹਿਬ ਚਾਹੁੰਦੇ ਸੀ ਮਰਨ ਤੋਂ ਪਹਿਲਾਂ ਵੀ ਮੇਰੇ ਨਾਲ ਕਈ ਵਾਰੀ ਗੱਲ ਕੀਤੀ ਉਹਨਾਂ ਨੇ ਇਹਦਾ ਮਤਲਬ ਬਾਦਲ ਸਾਹਿਬ ਨੂੰ ਵੀ ਵਿਚਾਰੇ ਨੂੰ ਸੱਚ ਬੁਲਾ ਦੇਣਾ ਚਾਹੀਦਾ ਸੀ ਜਾਣ ਤੋਂ ਪਹਿਲਾਂ ਪਹਿਲਾਂ ਕਿੱਡੀ ਵੱਡੀ ਗੱਲ ਆ ਤੁਹਾਨੂੰ 6 ਵਾਰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਇਸ ਸਿੱਖੀ ਦੇ ਨਾਂ ਤੇ ਬਣੇ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਂ ਤੇ ਬਣੇ ਇਸ ਗੁਰੂ ਦੇ ਨਾਂ ਤੇ ਬਣੇ ਔਰ ਉਸੇ ਗੁਰੂ ਨਾਲ ਐਡਾ ਵੱਡਾ ਅਪਰਾਧ ਹਜੇ ਕਈਆਂ ਦੇ ਮਨ 'ਚ ਸ਼ੰਕਾ ਸੀਗੀ ਜਿਹੜੇ ਲੋਕ ਇਹਨਾਂ ਨਾਲ ਜੁੜੇ ਹੋਏ ਸਨ ਉਹਨਾਂ ਨੂੰ ਕਿਉਂਕਿ ਕਈ ਸਾਲਾਂ ਦੇ ਜੁੜੇ ਐ ਉਹਨਾਂ ਨੂੰ ਲੱਗਦਾ ਕਿ ਇਹ ਪਰਿਵਾਰ ਜਿਹੜਾ ਨੰਗੇ ਪੈਰੀ ਗੁਰਦੁਆਰਾ ਸਭ ਮੱਥਾ ਟੇਕਣ ਜਾਂਦਾ ਹੈ ਬੂਟ ਪਾਲਿਸ਼ ਕਰਦਾ ਹੈ ਇਹ ਕਿਦਾਂ अपराध ਕਰ ਸਕਦਾ ਇਹ ਕਿਚੜ ਜਿਹੜੇ اپੋਜੀਸ਼ਨ ਪਾਰਟੀ ਵਾਲੇ ਸਿੱਟ ਰਹੇ ਹਨ ਪਰ ਅੱਜ ਉਹਨਾਂ ਨੂੰ ਵੀ ਇਹ ਜੱਜ ਗਿਆ ਤਾਂ ਹੁਣ ਆਉਣ ਵਾਲਾ ਸਮਾਂ ਦੱਸ ਗਿਆ ਉਹਨਾਂ ਨੂੰ ਵੀ ਇਹ ਲੱਗ ਗਿਆ ਕਿ ਅਪਰਾਧ ਤਾਂ ਕੀਤਾ ਸੀ ਇਹਦਾ ਮਤਲਬ ਇਹਦਾ ਮਤਲਬ ਇੰਨੇ ਸਾਲ ਸਟੇਜਾਂ ਤੇ ਚੜ ਕੇ ਸੁਖਬੀਰ ਸਿੰਘ ਬਾਦਲ ਸਾਹਿਬ ਝੂਠ ਬੋਲ ਰਿਹਾ ਬੋਲਦੇ ਰਿਹਾ ਅਕਾਲੀ ਦਲਾਰੇ ਅੱਜ ਨਾਲ ਵਾਲਾ ਸਾਥੀ ਸੋਚੇਗਾ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ ਕਿ ਇਹ ਅਪਰਾਧ ਤਾਂ ਕੀਤਾ ਸੀ ਤੇ ਜੇ ਅਪਰਾਧ ਇਹ ਕਰਕੇ ਗੁਰੂ ਨਾਲ ਅਪਰਾਧ ਹੋ ਸਕਦਾ ਤੇ ਸਾਡੇ ਨਾਲ ਕੀ ਹੋਏਗਾ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿਉਂ ਚਲੋ ਜੀ ਅਲਾਈਅੰਸ ਤਾਂ ਇਹਨਾਂ ਦਾ ਆਲਰੇਡੀ ਹੈਗਾ ਮੈਂ ਤਾਂ ਪਹਿਲਾਂ ਕਿ ਹਰਸਿਮਰਤ ਕੋ ਔਰ ਬਾਦਲ ਜੀ ਕੋਲੇ ਅੱਜ ਵੀ ਜਿਹੜਾ ਕੈਬਨਟ ਦਾ 8 ਕੈਟਾਗਰੀ ਹਾਊਸ ਹੁੰਦਾ ਉਹ ਉਹਨਾਂ ਕੋਲੇ ਹੈ ਸੀਆਈਐਸਐਫ ਸਕਿਉਰਿਟੀ ਫੋਰਸਿਸ ਜਿਹੜੀਆਂ ਹੈਗੀਆਂ ਸੈਂਟਰਲ ਸਕਿਉਰਿਟੀ ਫੋਰਸਿਸ ਉਹ ਸੁਖਬੀਰ ਸਿੰਘ ਬਾਦਲ ਜੀ ਕੋਲੇ ਨੇ ਅੱਜ ਵੀ ਨੇ ਸੋ ਮੇਰੇ ਕਹਿਣ ਦਾ ਮਤਲਬ ਅਲਾਈਅੰਸ ਆਲਰੇਡੀ ਹੈਗਾ ਉਦੋਂ ਵੀ ਇਹ ਟੁੱਟਿਆ ਸੀਗਾ ਮਜਬੂਰਨ ਲੋਕਾਂ ਨੇ ਤੜਾਇਆ ਸੀਗਾ ਲੋਕ ਆ ਕੇ ਘਰ ਦੇ ਬਾਹਰ ਬਹਿ ਗਏ ਅਲਾਈਐਂਸ ਤਾਂ ਆਲਰੇਡੀ ਹੈਗਾ ਕਿਸ ਤਰ੍ਹਾਂ ਨਰਿੰਦਰ ਮੋਦੀ ਜੀ ਨੇ ਕਿਹਾ ਰਾਜਨਾਥ ਸਿੰਘ ਜੀ ਨੇ ਬਾਦਲ ਸਾਹਿਬ ਦੇ ਭੋਗਤੇ ਕਿਹਾ ਸੋ ਮੇਰੇ ਕਹਿਣ ਦਾ ਮਤਲਬ ਅਲਾਈਐਂਸ ਇਸ ਆਲਰੇਡੀ ਥੇਰ ਉਹ ਇਹਨਾਂ ਨੇ ਦੇਖਣਾ ਹੈ ਉਹ ਇਹ ਸੋਚ ਰਹੇ ਹੋਣਗੇ ਵੀ ਮਰਜ ਕਰਕੇ ਸਾਨੂੰ ਕੀ ਫਾਇਦਾ ਹੈ ਤੇ ਅੱਡ ਅੱਡ ਲੜਨ ਚ ਕੀ ਫਾਇਦਾ ਤੁਸੀਂ ਦੇਖੋ ਰਾਸ਼ਟਰਪਤੀ ਦੀ ਵੋਟ ਉਹਨਾਂ ਨੇ ਪਾਈ ਇਹਨਾਂ ਤੇ ਸਿਟੀਜ਼ਨ ਬਿਲਟ ਤੇ ਉਹਨਾਂ ਨੇ ਵੋਟ ਪਾਈ ਹਰ ਚੀਜ਼ ਤੇ ਹਮੇਸ਼ਾ ਜਦੋਂ ਵੀ ਗੱਲ ਆਈ ਹੈ ਸੈਂਟਰ ਦੀ ਉਹ ਜਿਹੜਾ ਆਰਡੀਨੈਂਸ ਦੀ ਗੱਲ ਆਈ ਸੀ ਉਹਦੇ ਤੇ ਵੋਟ ਪਾਈ ਆਈਦਰ ਦੇ ਆਰ ਨਾਟ ਪਾਰਟ ਆਫ ਦਾ ਬੀਜਪੀ ਨਾਓ ਪਰ ਉਹ ਹਮੇਸ਼ਾ ਉਹਨਾਂ ਨਾਲ ਖੜੇ ਨਜ਼ਰ ਆਏ ਇੰਟਰਨਲ ਤਾਂ ਸਮਝੋਤਾ ਹੈਗਾ ਹੀ ਹੈਗਾ ਇਹ ਦੇਖੋ ਕਿਦਾਂ ਬੇਫਕੂ ਬਣਾਉਂਦੇ ਪਿੱਛੇ ਜੇ ਤੁਸੀਂ ਸੁਖਬੀਰ ਸਿੰਘ ਬਾਦਲ ਦਾ ਸੁਣਿਆ ਹੋਣਾ ਕਿ ਮੈਂ ਬਣਾਉਣਾ ਛੋਟਾ ਭਰਾ ਇਹਨਾਂ ਨੂੰ ਆਉਣ ਦੇ ਉਹ ਬੀਜਪੀ ਵਾਲੇ ਨੂੰ ਸੋ ਕਿਦਾਂ ਇਹ ਲੋਕ ਆਪਦੀ ਗੱਲ ਤੋਂ ਫਿਰ ਜਾਂਦੇ ਨੇ ਇਸੇ ਕਰਕੇ ਉਸ ਮਾਫੀ ਦਾ ਕੋਈ ਕੋਈ ਲੋਕਾਂ ਨੇ ਯਕੀਨ ਨਹੀਂ ਕਰਨਾ ਕਿ ਇਹ ਤਾਂ ਰੋਜ਼ ਝੂਠ ਬੋਲਦੇ ਨੇ ਤੁਸੀਂ ਅੰਮ੍ਰਿਤ ਛੱਕ ਕੇ ਝੂਠ ਜਿਦੋਂ ਬੋਲਣਾ ਉਹ ਘੋਰ ਅਪਰਾਧ ਹੈ ਜੇ ਤੁਸੀਂ ਗੁਰੂ ਦਾ ਸਿੱਖ ਬਣ ਕੇ ਤੇ ਅੰਮ੍ਰਿਤ ਛੱਕ ਕੇ ਕਿਰਪਾਨ ਪਾ ਕੇ ਤੇ ਡੇਲੀ ਝੂਠ ਬੋਲਣਾ ਇਹ ਦੂ ਚੰਗਿਆ ਗੁਰਦੁਆਰੇ ਜਾਓ ਹੀ ਨਾ ਤੁਹਾਨੂੰ ਕਿਹਨੇ ਕਿਹਾ ਵੀ ਅੰਮ੍ਰਿਤ ਛਕੋ ਭਾਈ ਅੰਮ੍ਰਿਤ ਛਕਣਾ ਕੀ ਮਤਲਬ ਤੁਸੀਂ ਉਸ ਗੁਰੂ ਦੇ ਹੁਣ ਸੱਚੇ ਤੇ ਸੇਵਕ ਤੇ ਸਿਪਾਈ ਹੂੰ ਤੁਸੀਂ ਕਿਰਪਾਨਾਂ ਪਾ ਪਕੇ ਹੋਰ ਅਪਰਾਧ ਕੀਤੇ ਐ ਕਿਵੇਂ ਮਾਫੀ ਹੋਏਗੀ ਤੁਹਾਡੀ ਪਰ ਹਾਂ ਇਹ ਜ਼ਰੂਰ ਮੰਨ ਲਿਆ ਕਿ ਮੈਂ ਅਪਰਾਧੀ ਹਾਂ ਮੈਂ ਗੁਨਾਹ ਕੀਤਾ ਸੀ ਜਿਹੜੇ ਲੋਕਾਂ ਨੂੰ ਸ਼ੱਕ ਸੁਭਾ ਸੀ ਕਿ ਐਵੇਂ ਇਲਜ਼ਾਮ ਲਾਉਂਦੇ ਆਜੋ ਯਕੀਨ ਚ ਬਦਲ ਗਿਆ